ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਕਿੱਥੇ ਤਾਈਂ ਕੀਤੀ ਅੱਜ ਕੰਧ ਦੀ ਉਸਾਰੀ ਤੈਂ, ਚਾਵਾਂ ਨਾਲ ਭੇਜੀ ਜੋੜੀ ਲਾਲਾਂ ਦੀ ਸ਼ਿੰਗਾਰੀ ਮੈਂ। ਕਿੱਥੇ ਤਾਈਂ ਕੀਤੀ ਅੱਜ ਕੰਧ ਦੀ ਉਸਾਰੀ ਤੈਂ, ਚਾਵਾਂ ਨਾਲ ਭੇਜੀ ਜੋੜੀ ਲਾਲਾਂ ਦੀ ਸ਼ਿੰਗਾਰੀ ਮੈਂ। ਤੋਰ ਦਿੱਤੇ ਜਾ ਕੇ ਰੱਖੋ ਹਿੰਦ ਦਾ ਖਿਆਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਅਜੀਤ ਤੇ ਜੁਝਾਰ ਵੀਰੇ ਸਵਰਗਾਂ ਚੋਂ ਬੁਲਾ ਰਹੇ, ਜ਼ੋਰਾਵਰ ਫਤਿਹ ਸਿੰਘ ਦੇਰ ਕਿਉਂ ਲਗਾ ਰਹੇ। ਅਜੀਤ ਤੇ ਜੁਝਾਰ ਵੀਰੇ ਸਵਰਗਾਂ ਚੋਂ ਬੁਲਾ ਰਹੇ, ਜ਼ੋਰਾਵਰ ਫਤਿਹ ਸਿੰਘ ਦੇਰ ਕਿਉਂ ਲਗਾ ਰਹੇ। ਦਾਦੇ ਨੂੰ ਵੀ ਦੱਸਣਾ ਹੈ ਸਾਰਾ ਹਾਲ ਚਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ। ਸੱਦ ਲੋ ਗੰਗੂ ਨੂੰ ਵੀ ਗਾਰਾ ਅੱਜ ਪਾ ਜਾਵੇ, ਸਿੱਖੀ ਦੇ ਮਹਿਲ ਤਾਈਂ ਹੱਥੀਂ ਇੱਟਾਂ ਲਾ ਜਾਵੇ। ਸੱਦ ਲਵੋ ਗੰਗੂ ਨੂੰ ਵੀ ਗਾਰਾ ਅੱਜ ਪਾ ਜਾਵੇ, ਸਿੱਖੀ ਦੇ ਮਹਿਲ ਤਾਈਂ ਹੱਥੀਂ ਇੱਟਾਂ ਲਾ ਜਾਵੇ। ਆਖੇਗਾ ਜ਼ਮਾਨਾ ਧੰਨ ਗੁਜਰੀ ਦੇ ਲਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ। ਦੱਸ ਵੇ ਜਲਾਦਾ ਮੇਰੇ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ। ਕੰਧੋਂ ਸਰਹੰਦ ਦਿਓ ਹੰਝੂ ਨਾ ਨੀ ਕੇਰਿਓ, ਕੰਧਾਂ ਜਹੀ ਕੰਧ ਨਹੀਂ ਐ, ਗੱਲ ਵੀ ਨਾ ਛੇੜਿਓ। ਕੰਧੋਂ ਸਰਹੰਦ ਦਿਓ ਹੰਝੂ ਨਾ ਨੀ ਕੇਰਿਓ, ਕੰਧਾਂ ਜਹੀ ਕੰਧ ਨਹੀਂ ਐ, ਗੱਲ ਵੀ ਨਾ ਛੇੜਿਓ। ਕੱਢਣੇ ਨਾ ਐਵੇਂ ਤੁਸਾਂ ਦਿਲ ਦੇ ਉਬਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ ਮੇਰੇ ਪੋਤਿਆਂ ਦਾ ਹਾਲ ਵੇ, ਕਿੱਦਾਂ ਅਤੇ ਕਿੰਜ ਬੀਤੀ ਸੋਹਣਿਆਂ ਦੇ ਨਾਲ ਵੇ, ਦੱਸ ਵੇ ਜਲਾਦਾ।